ਗੁਰੂ ਦੇ ਚਰਨਾਂ ਦੇ ਵਿੱਚ ਬੈਠੀ ਸਾਰੀ ਸੰਗਤ ਨੂੰ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਅਤੇ
ਅਕਸਰ ਮਾਪਿਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੇ ਬੱਚੇ ਸੰਸਕਾਰੀ ਹੋਣ, ਤਾਂ ਜੋ ਉਹ ਸਮਾਜ ਵਿੱਚ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਸਕਣ। ਜਿਨ੍ਹਾਂ ਮਾਪਿਆਂ ਦੇ ਬੱਚੇ ਵਿਦੇਸ਼ ਵਿੱਚ ਰਹਿੰਦੇ ਹੋਏ ਵੀ ਆਪਣੇ ਸੰਸਕਾਰ, ਆਪਣੀ ਸੱਭਿਅਤਾ, ਆਪਣੇ ਸੱਭਿਆਚਾਰ ਨੂੰ ਨਹੀਂ ਭੁੱਲਦੇ, ਉਹ ਮਾਪੇ ਮਰ ਕੇ ਵੀ ਅਮਰ ਹੋ ਜਾਂਦੇ ਹਨ। ਇਸੇ ਤਰ੍ਹਾਂ ਦੁਸਾਂਝ ਪਰਿਵਾਰ ਆਪਣੇ ਪਿਤਾ ਸਵਰਗੀ ਜੋਗਿੰਦਰ ਸਿੰਘ ਦੁਸਾਂਝ ਦੀ ਦਸਵੀਂ ਬਰਸੀ ਮਨਾਉਣ ਲਈ ਆਪਣੇ ਪਿੰਡ ਦੁਸਾਂਝ ਕਲਾਂ ਪਹੁੰਚ ਗਿਆ। ਇਸ ਮੌਕੇ ਪਿੰਡ ਦੇ ਗੁਰੂ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਵਰਗੀ ਜੋਗਿੰਦਰ ਸਿੰਘ ਦੁਸਾਂਝ ਦੀ ਧਰਮ ਪਤਨੀ ਗੁਰਮੀਤ ਕੌਰ ਦੁਸਾਂਝ, ਸੁਪੁੱਤਰ ਬਲਰਾਜ ਸਿੰਘ ਦੁਸਾਂਝ, ਸੁਪੁੱਤਰੀ ਬਰਿੰਦਰਜੀਤ ਕੌਰ ਅਤੇ ਰਜਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਵਿਦੇਸ਼ ਵਿੱਚ ਹੀ ਰਹਿੰਦੇ ਹੋਏ ਵੀ ਆਪਣੇ ਪਿੰਡ ਨਾਲ ਜੁੜੇ ਹੋਏ ਸਨ। ਆਖਰੀ ਸਮੇਂ ਵਿੱਚ ਵੀ ਉਹਨਾਂ ਦੇ ਪਿਤਾ ਨੇ ਪਿੰਡ ਵਿੱਚ ਹੀ ਆ ਕੇ ਰਹਿਣ ਦਾ ਫੈਸਲਾ ਕੀਤਾ, ਜਿੱਥੇ ਉਹ ਆਪਣੇ ਸਵਾਸਾਂ ਦੀ ਲੜੀ ਪੂਰੀ ਕਰਦੇ ਹੋਏ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਵਿਰਾਜੇ। ਉਹਨਾਂ ਦੇ ਹਮੇਸ਼ਾ ਆਪਣੇ ਪਿੰਡ ਦੀ ਭਲਾਈ ਲਈ ਸਹਿਯੋਗ ਕੀਤਾ ਹੈ ਤੇ ਅਸੀਂ ਵੀ ਆਪਣੇ ਪਿਤਾ ਵੱਲੋਂ ਦਿਖਾਏ ਰਸਤੇ ਤੇ ਚੱਲਦੇ ਹੋਏ ਪਿੰਡ ਦੀ ਸੇਵਾ ਵਿੱਚ ਹਰ ਸਮੇਂ ਹਾਜ਼ਰ ਹਾਂ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਫੋਨ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਗੁਰੂ ਦੇ ਚਰਨਾਂ ਦੇ ਵਿੱਚ ਬੈਠੀ ਸਾਰੀ ਸੰਗਤ ਨੂੰ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਅਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਜੋ ਕਿ ਤੁਸੀਂ ਸਮਾਂ ਕੱਢ ਕੇ ਸਾਡੇ ਡੈਡੀ ਜੀ ਵਾਸਤੇ ਆਏ ਹੋ। ਉਹਨਾਂ ਨੂੰ ਬਹੁਤ ਹੀ ਚੰਗਾ ਲੱਗਾ ਹੋਵੇਗਾ ਅਤੇ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਬਹੁਤ ਅਹ, ਸਾਡੇ ਦਿਲ ਦਿਲਾਂ ਦੇ ਵਿੱਚ ਹਨ ਹਜੇ ਤੱਕ ਉਹਨਾਂ ਦੀ ਯਾਦ ਸਾਡੇ ਨਾਲ ਰਹਿੰਦੀ ਹੈ।
ਬਾਤ ਕਰਦੇ ਹਾਂ ਕਿ ਤੁਸੀਂ ਸਾਰੇ ਆਏ ਹੋ ਇੱਥੇ। ਸਭ ਨੂੰ ਪਤਾ ਹੈ, ਦਸ ਸਾਲ ਪਹਿਲੇ ਡੈਡੀ ਦਾ ਇੱਥੇ ਹੀ ਅਸੀਂ ਭੋਗ ਪਾਇਆ ਸੀ, ਸੰਸਕਾਰ ਕੀਤਾ ਸੀ, ਸਭ ਕੁਝ। ਸੋ ਜੋਗਿੰਦਰ ਸਿੰਘ ਦੋਸਾਂਝ ਦੇ ਪ- ਸਾਰੇ ਪਰਿਵਾਰ ਵੱਲੋਂ ਸਭ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ।
ਅੱਜ ਤੁਸੀਂ ਧੰਨਵਾਦ ਵੀ ਕਰ ਰਹੇ ਹੋ ਤੇ ਜਿਹੜੀ ਅੱਜ ਤੁਸੀਂ ਇਹ ਬਰਸੀ ਦਸਵੀਂ ਮਨਾ ਰਹੇ ਹੋ, ਹਰ ਸਾਲ ਜੋਗਿੰਦਰ ਸਿੰਘ ਹੁਣਾਂ ਜੀ ਦੀ ਇੱਥੇ ਤੁਸੀਂ ਆ ਕੇ ਬਰਸੀ ਮਨਾਉਂਦੇ ਹੋ, ਕਿਉਂਕਿ ਸਪੈਸ਼ਲੀ ਤੁਸੀਂ ਉਹਨਾਂ ਦੀ ਬਰਸੀ ਮਨਾਉਣ ਲਈ ਇਸ ਟਾਈਮ ਆਏ ਹੋ ਇੱਥੇ ਇੰਡੀਆ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹਨਾਂ ਦੀ ਦਸਵੀਂ ਬਰਸੀ ਮਨਾਉਣ ਵਾਸਤੇ।
ਨਿਆਣੇ
ਜੋ ਨਹੀਂ ਵੀ ਪਹੁੰਚ ਸਕਿਆ, ਉਹਨੇ ਵੀ
ਜੋ ਨਹੀਂ ਪਹੁੰਚ ਸਕੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੇ ਸਾਡਾ ਪਰਿਵਾਰ ਉੱਥੇ ਇੰਗਲੈਂਡ ਦੇ ਵਿੱਚ ਇਸ ਵੇਲੇ ਬੈਠਾ ਹੈ, ਉਹ ਵੀ ਸਾਨੂੰ ਉਸ ਵੇਲੇ ਚੇਤਾ ਕਰਦੇ ਆ, ਉਹ ਵੀ ਸਾਡੇ ਨਾਲ ਦਿਲੋਂ ਇਸ ਵੇਲੇ ਸ਼ਾਮਲ ਨੇ ਸਾਰਿਆਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੈਗੀ ਜੋਗਿੰਦਰ ਸਿੰਘ ਦੋਸਾਂਝ ਦੀ ਬੇਟੀ ਤੇ ਮੇਰੀ ਛੋਟੀ ਸਿਸਟਰ ਵੀ ਹੈਗੀ ਜੋ ਇੰਗਲੈਂਡ ਮੇਂ ਹੈ। ਪਰ ਦੇਖੋ, ਮੇਰੀ ਡੈਡੀ ਜੀ ਦਾ ਜਨਮ ਹੋਇਆ ਸੀ ਦੋਸਾਂਝ ਕਲਾਂ। ਉਹਨਾਂ ਨੇ ਹਮੇਸ਼ਾ ਖੁਆਇਸ਼ ਸੀਗੀ ਕਿ ਮੈਂ ਇੱਥੇ ਆਣ ਕੇ ਪੂਰੇ ਹੋਵਾਂ, ਇੱਥੇ ਆਣ ਕੇ ਮੈਂ ਸਭ ਕੁਝ ਕਰਾਂ। ਪਿੰਡ ਦਾ ਬਹੁਤ ਕੀਤਾ ਮੇਰੇ ਡੈਡੀ ਨੇ, ਹੈ ਨਾ।
ਹੁਣ ਅੱਜ ਤੱਕ ਮੇਰਾ ਭਰਾ ਵੀ ਮੇਰਾ ਭਰਾ ਵੀ ਹੁਣ ਕਰਦੇ ਰਹੇ ਆ, ਹੈ ਨਾ, ਕਿ ਜਿੱਦਾਂ ਡੈਡੀ ਜੀ ਦਾ ਨਾਮ ਮੁੜ ਕੇ ਹਮ- ਰੋਸ਼ਨ ਕਰਨਾ, ਹਮੇਸ਼ਾ ਜਿੰਦਾ ਰੱਖਣਾ। ਸ- ਚਲੋ ਠੀਕ ਹੈ, ਡੈਡੀ ਜੀ ਹੁਣ ਇਸ ਦੁਨੀਆ ਤੇ ਨਹੀਂ ਰਹੇ, ਪਰ ਸਾਡੇ ਦਿਲਾਂ 'ਚ ਵਸਦੇ ਆ, ਸਾਡੇ ਸਾਡੇ ਪਿੰਡ ਦੇ ਵਿੱਚ ਵਸਦੇ ਆ। ਇਸ ਲਈ ਅਸੀਂ ਸਾਰੇ ਇਕੱਠੇ ਹੋਏ ਆ, ਖੁਸ਼ੀ ਮਨਾਈ ਆ ਅੱਜ ਨਾ, ਕਿ ਇਹਨਾਂ ਦਾ ਨਾਮ ਹਮੇਸ਼ਾ ਜਾਗਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਜੋਗਿੰਦਰ ਸਿੰਘ ਦੋਸਾਂਝ ਦੇ ਦਸ ਸਾਲ ਮਨਾ ਰਹੇ ਹਨ ਅ, ਗੁਰਦੁਆਰੇ ਦੇ ਵਿੱਚ, ਦੋਸਾਂਝ ਕਲਾਂ ਦੇ ਵਿੱਚ।
ਦੋਸਾਂਝ ਕਲਾਂ।
ਅ, ਦੋਸਾਂਝ ਪਰਿਵਾਰ ਨੇ ਲੰਗਰ ਕਰਵਾਇਆ ਹੈ।
ਧੰਨਵਾਦ ਤੇਰਾ।
ਸਾਰਿਆਂ ਦਾ ਧੰਨਵਾਦ ਅਮ, ਅਸੀਂ ਕਰਨਾ ਚਾਹੁੰਦੇ ਹਾਂ।